ਦੇ ਨਸ਼ੇ ਦੇ ਨਾਲ ਟੀਕਾ ਲਾਉਣ ਕਾਰਨ ਨੌਜਵਾਨ ਦੀ ਮੌਤ ਬਹੁਤ ਦੁਖਦਾਈ ਆ।
ਹਰ ਰੋਜ਼ ਚਿੱਟੇ ਨਾਲ ਮੌਤਾਂ ਹੋਣੀਆਂ।
ਇਹ ਸਰਕਾਰ ਜ਼ਿੰਮੇਵਾਰ, ਸਰਕਾਰ ਜ਼ਿੰਮੇਵਾਰ ਇਹਦੀ।
ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਨਸ਼ਾ ਤਸਕਰ ਤਿੰਨੇ ਜਵੈਂਡ ਇਹ ਜ਼ਿੰਮੇਵਾਰ ਆ। ਅੱਜ ਜਿਹੜੇ ਨੌਜਵਾਨ ਲੋਕੀ ਨਸ਼ੇ ਦੇ ਟੀਕੇ ਲਾ ਲਾ ਮਰਨ ਡਏ ਆ, ਉਹਨਾਂ ਦੀਆਂ ਮੌਤਾਂ ਦੀ ਜ਼ਿੰਮੇਵਾਰ ਆ। ਮੁੱਖ ਮੰਤਰੀ ਸਾਹਿਬ, ਅੱਜ ਹਾਲ ਵੇਖੋ ਆ, ਜਿਹੜੀ ਭੈਣ ਵਿਧਵਾ ਹੋ ਗਈ ਆ, ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਉਹਨਾਂ ਦੀ ਚਲਾੜ ਇਹ ਤੁਹਾਡੇ ਕੰਨਾਂ ਤੱਕ ਜਾਵੇ। ਜਿਹੜੀ ਕੁੰਭ ਕਰਨ ਦੀ ਨੀਂਦ ਸੁੱਤੇ ਜੇ ਆ, ਚੀਕ ਚਿਹਾੜਾ ਸੁਣੋ। ਇਹ ਜੇ ਤਿੰਨ ਦੋ ਸਾਲ ਢਾਈ ਤੁਹਾਡੀ ਹੋਰ ਰਹਿ ਗਈ ਨਾ, ਇਹਦਾ ਜਵਾਨੀ ਖਤਮ ਹੋ ਜਾਊਗੀ। ਜਵਾਨੀ ਨੂੰ ਝਾੜੂ ਵੱਜ ਚੱਲਿਆ ਜੇ। ਹੱਥ ਜੋੜ ਕੇ ਬੇਨਤੀ ਆ, ਨਸ਼ੇ ਤੇ ਕੰਟਰੋਲ ਕਰੋ। ਅਸੀਂ ਨਸ਼ਾ ਤੇ ਭਿੱਖੀਵਿੰਡ ਦੇ ਵਿੱਚ ਮੈਂ ਲਿਸਟ ਬਣਾ ਕੇ ਦਿੱਤੀ ਆ ਪੁਲਿਸ ਵਾਲਿਆਂ ਨੂੰ ਤੇ ਅਜੇ ਤੱਕ ਕਿਸੇ ਨੂੰ ਫੜਿਆ ਨਹੀਂ ਗਿਆ। ਆਹ ਹਾਲ ਸਾਡੇ ਪੰਜਾਬ ਦੇ ਆ। ਆਹ ਚੂਸਲੇਵੜ ਦੇ ਵਿੱਚ ਅੱਜ ਚਿੱਟੇ ਨਾਲ ਮੌਤ ਹੋ ਗਈ ਆ। ਪੰਦਰਾਂ ਦਿਨਾਂ ਦੇ ਵਿੱਚ ਇੱਕੀ ਮੌਤਾਂ ਹੋ ਗਈਆਂ ਚਿੱਟੇ ਨਾਲ। ਸਾਡੀ ਇਹੋ ਹੀ ਬੇਨਤੀ ਆ ਤੇ ਤੇਰੇ ਤੁਸੀਂ ਵਾਅਦੇ ਕੀਤੇ ਨਸ਼ਾ ਬੰਦ ਕਰ ਦਾਂਗੇ, ਬੰਦ ਕਰ ਦਿਓ।
ਵਾਹਿਗੁਰੂ।